ਸਤਿ ਸ਼੍ਰੀ ਅਕਾਲ ਜੀ। ਕਣਕਾਂ ਪੱਕ ਰਹੀਆਂ ਨੇ ਤੇ ਪੱਕੀ ਹੋਈ ਕਣਕ ਨੂੰ ਅੱਗ ਤੋਂ ਬਚਾਉਣ ਲਈ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਨੇ ਕੰਟਰੋਲ ਰੂਮ ਦੀ ਸਥਾਪਨਾ ਕੀਤੀ ਹੈ। ਇਹਦਾ ਪੂਰਾ ਲਾਭ ਲੈਣ ਲਈ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਸਾਨੂੰ ਸਾਰਿਆਂ ਨੂੰ ਰੱਖਣਾ ਪਊਗਾ। ਪਹਿਲੀ ਗੱਲ ਇਹ ਕਿ ਜੇ ਖੇਤ ਵਿੱਚ ਕੋਈ ਵੀ ਟਰਾਂਸਫਾਰਮਰ ਹੈ, ਉਹਦੇ ਨੀਚੇ ਦੀ ਜ਼ਮੀਨ 10 ਮੀਟਰ ਦੇ ਘੇਰੇ 'ਚ ਉਹ ਜਗ੍ਹਾ ਨੂੰ ਗਿੱਲਾ ਰੱਖੋ ਤਾਂ ਜੋ ਕੋਈ ਸਪਾਰਕ ਹੋਏ ਤਾਂ ਅੱਗ ਨਾ ਲੱਗੇ। ਤੇ ਕਣਕ ਕੱਟਣ ਤੋਂ ਬਾਅਦ ਇਸ ਜਗ੍ਹਾ 'ਚ ਕਣਕ ਨੂੰ ਨਾ ਰੱਖੋ, ਉਹਨੂੰ ਟਰਾਂਸਫਾਰਮਰ ਤੋਂ ਦੂਰ ਰੱਖੋ। ਦੂਸਰੀ ਗੱਲ, ਜੇ ਕੋਈ ਵੀ ਨੀਵੀਆਂ ਤਾਰਾਂ ਨੇ, ਕੋਈ ਜੀਓ ਸਵਿਚ ਹੈ ਜਾਂ ਸਪਾਰਕ ਹੋ ਰਿਹਾ ਕਿਤੇ ਵੀ ਜਾਂ ਟਰਾਂਸਫਾਰਮਰ, ਇਹਨੂੰ ਛੇੜਖਾਨੀ ਆਪ ਨਾ ਕਰੋ। ਕਿਸੇ ਵੀ ਕੰਮ ਦੀ ਜੇ ਲੋੜ ਹੈ ਤਾਂ ਆਪਣੇ ਨੇੜਲੇ ਉਪਮੰਡਲ ਦਫ਼ਤਰ ਨੂੰ ਉਹਦੀ ਇਤਲਾਹ ਕਰੋ। ਤੀਸਰੀ ਗੱਲ, ਜੇ ਕਿਤੇ ਵੀ ਅੱਗ ਲੱਗ ਜਾਂਦੀ ਹੈ ਜਾਂ ਕੁਝ ਹੁੰਦਾ ਹੈ ਤਾਂ ਇਹ ਕੰਟਰੋਲ ਰੂਮ 'ਚ ਫੋਨ ਕਰੋ। ਜੇ ਕਿਤੇ ਵੀ ਕੋਈ ਸਪਾਰਕਿੰਗ ਹੋ ਰਹੀ ਹੈ ਤਾਂ ਇਹਦੀ ਇਤਲਾਹ 1912 ਜਾਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਕਰੋ। ਚੌਥੀ ਗੱਲ, ਜੇ ਤੁਸੀਂ ਹਾਰਵੈਸਟਰ ਜਾਂ ਫਿਰ ਕੰਬਾਈਨ ਯੂਜ਼ ਕਰ ਰਹੇ ਹੋ ਕਣਕ ਕੱਟਣ ਲਈ, ਤਾਂ ਇਸ ਵਿੱਚ ਵੀ ਕੱਟਣ ਵੇਲੇ ਸਪਾਰਕਿੰਗ ਦਾ ਧਿਆਨ ਰੱਖੋ ਤੇ ਨਾਲ ਹੀ ਨਾਲ ਇਹ ਵੀ ਧਿਆਨ ਰੱਖੋ ਕਿ ਇਹ ਕਿਸੇ ਖੰਭੇ, ਤਾਰ ਜਾਂ ਟਰਾਂਸਫਾਰਮਰ ਵਿੱਚ ਨਾ ਟਕਰਾਏ। ਜੇ ਅਸੀਂ ਇਹ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਅਸੀਂ ਕਿਸੇ ਵੀ ਵੱਡੀ ਦੁਰਘਟਨਾ ਤੋਂ ਬਚ ਸਕਦੇ ਹਾਂ।